ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਇੱਕ ਬਾਈ ਦੀ ਗਾਂ ਸੇਲ ਆ ਤੇ ਦੋ ਬੱਕਰੀਆਂ ਸੇਲ ਨੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕਿ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਿੰਕੂ, ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
7681981750।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਹਾਂ ਵੀਰੇ, ਵਿਕ।
ਠੀਕ ਹੈ ਜੀ। ਜਰਸੀ ਤੋਂ ਸ਼ੁਰੂ ਕਰ ਲਾਂਗੇ। ਕਿੰਨਵਾਂ ਸੂਆ ਸੂਈ ਆ ਬਾਈ ਇਹ?
ਵੀਰੇ, ਪਲੂਣ ਸੂਈ ਵੀ ਬੱਚੀ।
ਦੰਦੋਂ ਜੀ?
ਦੰਦੋਂ ਚਾਰ ਦੰਦ।
ਠੀਕ ਆ ਬਾਈ, ਕਦੋਂ ਸੂਈ ਆ ਜੀ ਇਹ?
ਵੀਰੇ, ਇਹ 20 ਦਿਨ ਪਹਿਲਾਂ ਸੂਈ ਸੀ।
ਅੱਛਾ, ਪਹਿਲਾਂ ਘਾਟੇ 'ਚ ਸੂਈ।
ਹਾਂ, ਘਾਟੇ।
ਬੱਚਾ ਜੀ?
ਬੱਚਾ ਸੀ, ਵੱਛੀ ਸੀ, ਮਰ ਗਈ।
ਵੱਛੀ ਸੀ, ਮਰ ਗਈ। ਤੇ ਹੁਣ ਬਾਈ ਦੁੱਧ ਤੇ ਆ ਗਈ ਇਹ?
ਦੁੱਧ ਤੇ ਆਈ ਵੀ 5 ਕਿਲੋ ਹੀ ਹੈ।
5 ਕਿਲੋ। ਇੱਕ ਟਾਈਮ ਚੋਣਾ ਕਿ ਦੋ?
ਦੋਨੇ ਡੰਗ ਵੀਰੇ।
ਦੋਨੇ ਟਾਈਮ ਚੋਣਾ। ਥਣਾਂ ਦੀ ਓਕੇ ਆ?
ਚਾਰਾਂ ਦੀ ਓਕੇ ਵੀਰੇ।
ਠੀਕ ਆ ਜੀ, ਤੋਰ ਕੇ ਦਿਖਾ ਦਈਏ। ਸੂਆ ਪਹਿਲਾ ਸੂਈ ਆ, ਮੂੰਹ ਤੋਂ ਚਾਰ ਦੰਦ ਆ। ਬਾਈ ਕਹਿੰਦਾ ਘਾਟੇ 'ਚ ਸੂਪੀ ਇਹ 20 ਦਿਨ। ਬੱਚਾ ਐਕਸਪਾਇਰੀ ਹੋ ਗਿਆ ਜੀ। ਥਣਾਂ ਦੀ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਸੋਹਣੇ ਆ, ਗੈਪ ਤੇ ਲੱਗੇ ਆ ਹੱਥੀਂ ਚਵਾਈ ਵਾਲੇ। ਬਾਕੀ ਜਿਹੜਾ ਨੈਟ ਦੁੱਧ ਤਿਆਰ ਆ ਉਹ 5 ਕਿਲੋ ਆ। ਤੇ ਫੋਟ ਛਾਂਗ ਤਾਂ ਹੈ ਨਹੀਂ ਬਈ ਕੋਈ?
ਨਹੀਂ, ਨਹੀਂ ਵੀਰੇ।
ਠੀਕ ਹੈ ਜੀ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। 5 ਕਿਲੋ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ। ਛੋਟੇ ਛੋਟੇ ਸਿੰਗ ਆ, ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਹੀਂ, ਨਹੀਂ, ਨਹੀਂ ਵੀਰੇ।
ਠੀਕ ਹੈ ਜੀ।
ਕੋਈ ਜਵਾਕ ਉਹਦੀ ਵੀਰੇ।
ਥਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ। ਮੁੱਲ ਬਾਈ ਇਹਦਾ?
ਮੁੱਲ ਜਾਇਜ਼ ਹੀ ਹੈ ਵੀਰੇ ਇਹਦਾ, 6000 ਰੁਪਏ।
ਹੋ ਜੂ ਮਾਣ ਤਾਣ?
ਮਾਣ ਤਾਣ ਹੋ ਜੂ।
ਠੀਕ ਆ, ਮੁੱਲ ਬਾਈ 6000 ਰੁਪਿਆ ਕਰਦੇ, 5 ਕਿਲੋ ਨੈਟ ਦੁੱਧ ਤਿਆਰ ਆ, ਮਾਣ ਤਾਣ ਉਹਦੇ ਚ ਹੋ ਜੂਗਾ। ਇਹਦੀ ਕੀ ਡਿਟੇਲ ਆ ਜੀ?
ਵੀਰੇ, 9 ਮਹੀਨੇ ਦੀ ਪੱਠ ਆ।
ਠੀਕ ਆ ਜੀ।
ਬੀਟਲ, ਚਿੱਟੀਆਂ ਅੱਖਾਂ ਦੀ।
ਪਿਓਰ ਬੀਟਲ ਚ ਪੈਂਦੀ ਆ ਬਾਈ ਇਹ?
ਵੀਰੇ।
ਠੀਕ ਆ ਜੀ, ਬਾਕੀ ਕੰਨ ਤੁਸੀਂ ਚੈੱਕ ਕਰ ਸਕਦੇ ਹੋ। ਉਮਰ 9 ਮਹੀਨੇ ਆ ਜੀ, ਦੇਖ ਸਕਦੇ ਹੋ ਪੂਰੀ।
ਥਣ ਵੀ ਦੋ ਹੀ ਆ ਵੀਰੇ, ਕੋਈ ਫੋਟ ਨਹੀਂ ਕੋਈ।
ਲਓ ਜੀ, ਥਣ ਵੀ ਚੈੱਕ ਕਰ ਲਓ, ਦੋ ਹੀ ਥਣ ਆ, ਕੋਈ ਫੋਟ ਨਹੀਂ। ਇਹਦਾ ਮੁੱਲ ਬਾਈ?
ਮੁੱਲ ਵੀਰੇ ਇਹਦਾ 11,000।
ਹੋ ਜੂ ਦੱਸ ਜੀ?
ਹਾਂ ਵੀਰੇ।
ਠੀਕ ਹੈ ਬਾਈ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਵੀਰੇ, ਇਹ 10 ਮਹੀਨੇ ਦੀ ਪੱਠ ਆ।
ਠੀਕ ਆ ਜੀ।
ਇਹ ਵੀ ਪਿਓਰ ਬੀਟਲ ਚ ਪੈਂਦੀ ਹੈ।
ਇਹ ਵੀ ਬੀਟਲ ਚ ਪੈਂਦੀ ਆ?
ਹਾਂ ਵੀਰੇ।
ਇਹ ਕਾਲੀ ਬੀਟਲ ਆ, ਹੈਂ?
ਹਾਂ ਬਾਈ।
ਠੀਕ ਆ ਜੀ। ਤੇ ਇਹਦੇ ਵੀ ਬਾਈ ਥਣ ਚੈੱਕ ਕਰਾ ਦੀ, ਕੋਈ ਫੋਟ ਛਾਂਗ ਤਾਂ ਹੈ ਨੀ ਗੀ?
ਨਹੀਂ ਵੀਰੇ।
ਦੇਖ ਸਕਦੇ ਹੋ, ਦੋ ਹੀ ਥਣ ਆ। ਕਿੰਨੇ, 10 ਮਹੀਨੇ ਬਾਈ?
ਹਾਂ ਵੀਰੇ।
ਇਹਦੀ ਉਮਰ 10 ਮਹੀਨੇ ਆ ਜੀ। ਠੀਕ ਆ ਬਾਈ, ਇਹਦਾ ਮੁੱਲ ਜੀ?
ਵੀਰੇ, ਇਹਦਾ ਹਾਂ 11,000 ਰੁਪਇਆ।
11,000 ਰੁਪਇਆ। ਉਹਦਾ ਕਿੰਨਾ ਕੀਤਾ ਸੀ?
ਉਹਦਾ ਵੀ 11। ਕੋਈ ਜੋੜਾ ਲਊਗਾ, ਜੋੜੇ ਦਾ 20,000 ਰੁਪਇਆ।
ਜੋੜੇ ਦਾ 20,000, ਕੱਲੀ ਕੱਲੀ ਦਾ 11,000 ਰੁਪਇਆ। ਜੇ ਇਹਨਾਂ ਚੋਂ ਕੋਈ ਪੱਠ ਪਸੰਦ ਆਉਂਦੀ ਹੈ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।